ਬਾਈ ਮਿੱਤਰੋ, ਮੋਗੇ ਜ਼ਿਲ੍ਹੇ ਦੇ ਪਿੰਡ ਗੋਧੇ ਵਾਲੇ ਦੇ ਵਿੱਚੋਂ ਜਗਦੀਪ ਬਾਈ ਦੇ ਘਰੋਂ ਵੀਡੀਓ ਕਵਰ ਕੀਤੀ ਆ। ਜਗਦੀਪ ਬਾਈ, ਕੀ ਹਾਲ ਆ ਫਿਰ?
ਵਧੀਆ ਵਧੀਆ ਵੀਰੇ, ਵਧੀਆ ਵਧੀਆ ਚੱਲਦੇ।
ਚੜ੍ਹਦੀ ਕਲਾ 'ਚ ਆ? ਅੱਜ ਤਿੰਨ ਗਾਵਾਂ ਆ, ਜਰਸੀ ਬਰਫ ਵਰਗੀ ਠੰਡੀ ਸੀਲ ਹਨਾ, ਪਹਿਲਣ ਕੱਲ ਦੀ ਸੂਈ ਆ,
ਹਾਂ, ਤਿੰਨ। ਹਾਂ ਹਾਂ, ਪਹਿਲੇ ਸੂਏ ਕੱਲ ਦੀ ਸੂਈ ਆ, ਅੱਠ ਨੌ ਕਿਲੋ ਬੋਲਾ ਤਿਆਰ ਆ, ਮਗਰ ਵੱਛੀ ਟੌਪ ਦੀ ਜਰਸੀ।
ਬਾਈ ਮਗਰ ਵੱਛੀ ਆ ਇਹ। ਠੀਕ ਹੈ ਬਾਈ, ਚੋਣ ਚਣ ਸੌ ਦਾ ਸੌ ਹਨਾ।
ਸੌ ਦਾ ਸੌ ਆ ਬਾਈ।
ਹੂੰ, ਕਿੰਨੇ ਦੀ ਬਾਈ?
ਇੱਕੋ ਗੱਲ, ਇਕਵੰਜਾ ਹਜ਼ਾਰ ਚੋਂ ਸੌ ਕਿਲੋਮੀਟਰ ਫ੍ਰੀ।
ਹਾਂ, ਸੌ ਕਿਲੋਮੀਟਰ ਫੇਰ ਆ ਦੋ ਨੰਬਰ ਵਾਲੀ ਗਾਂ ਕਾਲੀ ਚ ਜਿਹੜੀ ਕਾਫੀ ਜਰਸੀ ਦੇ ਵਿੱਚ ਪੈਂਦੀ ਬਾਈ ਇਹ।
ਇਹ ਬਾਈ ਦੂਜਾ ਸੂਆ ਸੂਣੀ ਆ, ਮਾਲਕਾਂ ਨੇ ਦੱਸਿਆ ਵੀ ਅਠਾਰਾਂ ਕਿਲੋ ਚੋਇਆ ਵਾ।
ਹਾਂ, ਹੂੰ, ਕਿੰਨੇ ਦਿਨ ਬਾਕੀ ਬਾਈ?
ਭੈਣ ਭਰਾ ਆਪਦੀ ਸਮਝ ਨਾਲ ਲੈਣ, ਵੀਹ ਪਲੱਸ ਵਾਲੀ ਆ, ਹਫਤਾ ਲੈ ਜੂਗੀ ਬੈਣ।
ਲੈ ਜੂਗੀ। ਇਹ ਕਿੰਨੇ ਦੀ ਬਾਈ?
ਸਤਾਹਠ ਹਜ਼ਾਰ ਚੋਂ ਦੇ ਦਾਂਗੇ ਯਾਰ।
ਸੌ ਕਿਲੋਮੀਟਰ ਫਿਰ। ਤੇ ਤਿੰਨ ਨੰਬਰ ਵਾਲੀ ਗਰਲੈਂਡੋ ਚ ਪੈਂਦੀ ਜਿਹੜੀ ਬਾਈ।
ਤਿੰਨ ਨੰਬਰ ਵਾਲੀ ਬਾਈ ਤੀਜਾ ਸੂਆ ਸੂਣੀ ਆ, ਭੈਣ ਭਰਾ ਆਪਦਾ ਜਿਹੜਾ ਮਰਜ਼ੀ ਸੂਆ ਸਮਝ ਲੈਣ, ਮਈਆਂ ਵਰਗਾ ਥਣ ਲੱਗਾ ਵਾ, ਉਹਦੀ ਪੱਚੀ ਪਲੱਸ ਚੋਇਆ ਵਾ।
ਹਾਂ ਹਾਂ, ਦੇ ਦੂਗੀ ਦੁੱਧ ਬਾਈ।
ਠੀਕ ਆ, ਤੈਨੂੰ ਵੀ ਪਤਾ ਵਾ ਕਿੱਡੀ ਆ ਵੈੜ।
ਹਾਂ, ਦੇ ਦਿਨ ਕਿੰਨੇ ਪਏ ਬਾਈ?
ਦੇਣਾ ਹਫਤਾ ਪਿਆ ਵਾ ਬਾਈ।
ਕਿੰਨੇ ਦੀ ਦੇ ਦਈਏ ਬਾਈ?
ਬਾਈ ਬਹੱਤਰ ਹਜ਼ਾਰ ਦੀ ਸੌ ਕਿਲੋਮੀਟਰ ਫ੍ਰੀ ਕਰਾਂਗੇ ਬਾਈ, ਜਿਹੜਾ ਮਰਜ਼ੀ ਜੋੜਾ ਬਣਾ ਲਵੇ, ਆਪਾਂ ਦੋ ਸੌ ਕਿਲੋਮੀਟਰ ਫ੍ਰੀ ਦੇ ਦਾਂਗੇ।
ਫਿਰ ਜੇ ਜੋੜਾ ਲੈਣਾ ਤਾਂ ਦੋ ਸੌ ਕਿਲੋਮੀਟਰ। ਹਾਏ ਹਾਏ ਹਾਏ, ਘਰੇ ਪਹੁੰਚ ਜਾਣੀ ਆ ਹੁਣ ਤਾਂ ਹੋ ਜਾਊ।
ਹਾਂ।